ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਟਾਈਮ 10:45 ਹੋ ਗਏ ਆ ਤੇ ਸਮਰ ਨੂੰ ਮੈਂ ਸੁਲਾ ਦਿੱਤਾ ਸੀ, ਕੰਮ ਕਾਰ ਵੀ ਆਪਣੇ ਨਿਬੜ ਗਏ ਸੀਗੇ। ਤੇ ਆਹ ਘੇ ਰਹਿੰਦਾ ਆ, ਇਹ ਮੱਖਣੀ ਮੰਮੀ ਨੇ ਸਵੇਰੇ ਉਹ ਰਾਤੀ ਜਾਗ ਲਾਇਆ ਸੀਗਾ ਮਲਾਈ ਨੂੰ, ਤੇ ਸਵੇਰੇ ਰੜਕ ਦਿੱਤੀ ਸੀ ਫਿਰ। ਤੇ ਇੱਧਰ ਮੈਂ ਸਮਰ ਲਈ ਦਲੀਆ ਰੱਖਿਆ ਆ ਤੇ ਤਾਂ ਪੇਟ ਨਾ ਖੁਸ਼ਕ ਜਿਹਾ ਹੋਇਆ ਆ। ਮੈਂ ਕਿਹਾ ਚੱਲ ਦਲੀਆ ਨਾਲੇ ਖਾ ਲੂੰਗਾ ਤਾਂ ਨਾਲੇ ਮੈਂ ਇਹ 'ਚ ਦੇਸੀ ਘੇ ਜਿਹਾ ਥੋੜ੍ਹਾ ਜਿਹਾ ਪਾ ਕੇ ਇਹਨੂੰ ਦੇ ਦੂੰਗੀ, ਖਾ ਲੈਂਦਾ ਇੱਦਾਂ। ਤੇ ਆਪਣੇ ਲਈ ਦੇਖਦੇ ਹਾਂ ਅਸੀਂ, ਨਹੀਂ ਤਾਂ ਖਿਚੜੀ ਬਣਾਉਂਦੇ ਹਾਂ। ਖਿਚੜੀ ਫਿਰ ਉਹ ਹੋ ਜਾਂਦੀ ਆ, ਉਹਦੇ ਨਾਲ ਹੋਰ ਉਹਦਾ ਪੇਟ ਖੁਸ਼ਕ ਜਿਹਾ ਹੋ ਜਾਂਦਾ। ਜੇ ਉਹਨੇ ਖਾਣੀ ਹੋਈ ਫਿਰ ਮੈਂ ਉਹ 'ਚ ਵੀ ਇਹਨੂੰ ਦੇਸੀ ਘੇ ਜਿਹਾ ਪਾ ਕੇ ਤਾਂ ਦੇ ਦੂੰਗੀ ਸਮਰ ਨੂੰ। ਇੱਦਾਂ ਦੀਆਂ ਚੀਜ਼ਾਂ ਤੇ ਇਹਨੂੰ ਆਦਤ ਪਾਈਏ, ਕਿਉਂਕਿ ਹੈ ਨਾ ਜਦੋਂ ਕਿਤੇ ਜਾਣਾ ਹੁੰਦਾ ਹੁਣ ਗਰਮੀ 'ਚ ਹੈ ਨਾ ਦੁੱਧ ਦਾ ਔਖਾ ਹੋ ਜਾਣਾ, ਦੁੱਧ ਖਰਾਬ ਹੋ ਜਾਂਦਾ ਆ ਇਸ ਕਰਕੇ। ਤੇ ਉੱਦਾਂ ਤਾਂ ਖਾ ਖੂ ਲੈਂਦਾ ਮਾੜਾ ਮੋਟਾ, ਪਰ ਜ਼ਿਆਦਾ ਨਹੀਂ, ਜਿੱਦਾਂ ਹਜੇ ਹੈਗਾ ਦੁੱਧ 'ਤੇ ਹੀ ਆ, ਦੁੱਧ ਮਤਲਬ ਪੀਂਦਾ ਹੀ ਆ ਹਜੇ। ਘੇ ਵੀ ਆਪਣੇ ਉਹ ਡੱਬੇ 'ਚ ਥੋੜ੍ਹਾ ਰਹਿੰਦਾ ਸੀਗਾ, ਜਿਹੜਾ ਅਸੀਂ ਬਾਹਰ ਰੱਖੀਦਾ ਸਟੀਲ ਦਾ, ਰੋਜ਼ ਵਰਤਣ ਵਾਸਤੇ, ਰੋਟੀ ਉਹਨਾਂ ਚੋਪੜੀ ਦੀ ਆ। ਤੇ ਇਹਦੇ ਵਿੱਚ ਫਿਰ ਮੰਮੀ ਨੇ ਫਰਿੱਜ 'ਚੋਂ ਡੱਬਾ ਜਿਹਾ ਥੋੜ੍ਹਾ ਜਿਹਾ ਰੱਖਿਆ ਆ, ਅੱਧਾ ਕਿੱਲੋ ਤੋਂ ਹੁਣ ਘੱਟ ਹੀ ਹੋਣਾ ਆ, ਵਰਤ ਹੋ ਗਿਆ। ਤੇ ਸਿਆਲਾਂ 'ਚ ਘੇ ਜ਼ਿਆਦਾ ਵਰਤ ਹੁੰਦਾ ਆ ਇਹ ਦੇਸੀ। ਤੇ ਉਹ ਹੁਣ ਮੈਂ ਕਿਹਾ ਚਲੋ ਰੱਖ ਲੈਂਦੀ ਹਾਂ, ਮੰਮੀ ਗਏ ਆ ਕਿਤੇ। ਤੇ ਬਾਕੀ ਥੋੜ੍ਹਾ ਜਿਹਾ ਹੀ ਬਣਾਉਣਾ, ਅੱਧਾ ਕੁ ਪੈਕਟ ਆ, ਉਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਆ ਮੈਂ ਸਮਰ ਕੁ ਜੋਗਾ ਹੀ, ਪਰ ਫਿਰ ਵੀ ਜ਼ਿਆਦਾ ਹੀ ਬਣ ਜਾਂਦਾ ਆ। ਉਹ ਸੌਂ ਗਿਆ ਹੁਣ, ਮੈਂ ਕਿਹਾ ਚਲੋ ਸੁੱਤੇ ਸੁੱਤੇ ਆਹ ਕੰਮ ਕਰ ਲਵਾਂ। ਤੇ ਇੱਕ ਮੇਰੀ ਸਲਵਾਰ ਰਹਿੰਦੀ ਆ ਸੀਣ ਵਾਲੀ, ਤੇ ਉਹ ਮੈਂ ਇਹ ਤੋਂ ਬਾਅਦ ਫਿਰ ਸੀਊਂਗੀ। ਖਿਚੜੀ ਰੱਖ ਦੂੰਗੀ ਬਣਨੀ, ਤਾਂ ਫਿਰ ਆਪਾਂ ਸਲਵਾਰ ਸੀ ਲਵਾਂਗੇ। ਹਾਂਜੀ, ਲਓ ਜੀ, ਘਿਓ ਵੀ ਆਪਣਾ ਬਣ ਚੱਲਾ ਆ ਤੇ ਦਲੀਆ ਵੀ ਆਪਣਾ ਬਣ ਗਿਆ। ਥੋੜ੍ਹਾ ਜਿਹਾ ਮੈਂ ਪਤਲਾ ਜਿਹਾ ਰੱਖਿਆ ਆ, ਹਜੇ ਥੋੜ੍ਹਾ ਟਾਈਮ ਪਿਆ ਰਹਿਣਾ ਤੇ ਹੋ ਜਾਣਾ ਗਾੜ੍ਹਾ ਜਿਹਾ, ਕਿਉਂਕਿ ਸਮਰ ਸੁੱਤਾ ਆ ਹਜੇ, ਇਸ ਕਰਕੇ। ਤੇ ਬਾਕੀ ਹੁਣ ਮੈਂ ਖਿਚੜੀ ਬਣਾਉਣ ਲੱਗੀ ਆ, ਕੱਢ ਲਈ ਆ ਕੌਲੀ 'ਚ। ਇਹ ਸਮਰ ਨੂੰ ਜਿਹੜੀ ਮਿਲਦੀ ਆ ਉਹ ਵਾਲੀ ਆ, ਤੇ ਇਹ 'ਚ ਥੋੜ੍ਹੀ ਜਿਹੀ ਮੈਂ ਦਾਲ ਪਾਉਂਗੀ। ਇੱਦਾਂ ਆਪਾਂ ਬਣਾਉਂਦੇ ਆ ਅੱਜ, ਦਾਲ ਪਈ ਸੀਗੀ ਇਸ ਕਰਕੇ। ਤੇ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਖਿਚੜੀ ਆਪਣੀ ਬਣ ਗਈ ਆ। ਅਸੀਂ ਤਾਂ ਨਾ ਹੁਣ ਦਾਣੇ ਵੀ ਨਹੀਂ ਬਾਹਰ ਸੁੱਕਣੇ ਪਾ ਸਕਦੇ, ਬਹੁਤ ਸਮਰ ਤੰਗ ਕਰਦਾ। ਦੇਖੋ ਕਿੱਦਾਂ ਦਾਣੇ ਖਿਲਾਰੀ ਜਾਂਦਾ, ਇੱਟਾਂ ਚੋਂ ਇਹ ਨਿਕਲਦੇ ਵੀ ਨਹੀਂ ਫਿਰ ਚੱਜ ਨਾਲ। ਤੇ ਅੱਜ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ, ਪੱਤੇ ਪੁੱਤੇ ਬਹੁਤ ਸਾਰੇ ਝੜੀ ਜਾਂਦੇ ਆ। ਚੱਲ ਫਿਰ ਇਹ ਆ ਵੀ ਚੱਲ ਝੜ ਜਾਣ ਹੁਣ, ਫਿਰ ਸ਼ਾਮ ਨੂੰ ਝਾੜੂ ਫੇਰਾਂਗੇ। ਤੇ ਹੁਣ ਧੁੱਪ ਬਹੁਤ ਆ, 2:30-3 ਵੱਜ ਚੱਲੇ ਆ। ਚਲੋ ਆ ਜਾਓ ਪੁੱਤ, ਦੁੱਧ ਪੀ ਲਓ। ਹਾਂ, ਠੰਡਾ ਹੋ ਜਾਣਾ ਫਿਰ, ਦੁੱਧ ਪੀ ਲਾ ਜਾ। ਆ ਬੂਟ ਉੱਥੇ ਸੱਟ ਦੇ, ਦਾਣੇ ਆ ਵਿੱਚ। ਦੇਖਿਆ ਖਲਾਰ ਤੇ ਇੱਥੇ ਅੰਦਰ ਵੀ। ਚੱਲ ਆ ਜਾ, ਆ ਜਾ। ਆਹ ਦੇਖੋ ਸਮਰ ਦੇ ਕੰਮ, ਸਾਰੇ ਦਾਣੇ ਥੱਲੇ ਖਿਲਾਰ ਤੇ। ਚਪੇੜਾਂ ਵੀ ਪੈ ਗਈਆਂ ਪਰ ਹਟਦਾ ਨਹੀਂ। ਮੈਂ ਇੱਧਰ ਸੀਣਾ ਆ ਹਜੇ, ਬੋਰਾ ਪਤਾ ਨਹੀਂ ਕਿੱਥੇ ਆ, ਨਹਾਤਾ ਵੀ ਨਹੀਂ ਹੈਗਾ ਹਜੇ, ਨਹਾਉਣਾ ਵੀ ਆ। ਤੇ ਟਾਈਮ 4:30 ਹੋ ਗਏ ਆ। ਤੇ ਬਸ ਨਾ ਸਲਵਾਰ ਦੇ ਹਾਂ ਦੋ ਕੁ ਰਹਿੰਦੀਆਂ ਆ ਲਾਈਨਾਂ ਸਕਰੋਲਾਂ ਮਾਰਨ ਵਾਲੀਆਂ, ਤੇ ਬਸ ਫਿਰ ਇਹ ਤਿਆਰ ਹੋ ਜਾਣਾ। ਤੇ ਬਾਕੀ ਫੇਰ ਕੰਮ ਕਾਰ ਕਰਦੇ ਆ ਘਰ ਦੇ ਕੋਈ ਵੀ। ਤੇ ਹੁਣ ਮੈਂ ਚਾਹ ਪੀ ਕੇ ਹਟੀ ਸੀਗੀ ਤੇ ਹੁਣ ਥੋੜਾ ਠਹਿਰ ਕੇ ਨਹਾਉਂਦੀ ਆ, ਫੇਰ ਆਪਾਂ ਘਰ ਦੇ ਕੰਮ ਕਾਰ ਕਰਾਂਗੇ। ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ ਆ 6:30 ਤੇ ਅੱਜ ਆਪਾਂ ਬਣਾਉਣੀ ਆ ਬੰਦ ਗੋਭੀ। ਦੁਪਹਿਰੇ ਭਾਈ ਆ ਗਿਆ ਸੀਗਾ ਸਬਜ਼ੀ ਵਾਲਾ ਤੇ ਫਿਰ ਲੈ ਲਈ ਸੀਗੀ ਸਬਜ਼ੀ, ਤੇ ਹੋਰ ਉਹਦੇ ਕੋਲ ਕੁਛ ਹੈ ਨਹੀਂ ਸੀ, ਬੰਦ ਗੋਭੀ ਆ। ਅਸੀਂ ਉੱਦਾਂ ਵੀ ਕਹਿੰਦੇ ਸੀ ਵੀ ਚੱਲ ਬਣਾ ਕੇ ਦੇਖਦੇ ਆ, ਕਦੀ ਬਣਾਈ ਨੀ ਗੀ। ਮੈਂ ਤਾਂ ਨਹੀਂ ਬਣਾਈ ਕਦੀ, ਮੰਮੀ ਦਾ ਪਤਾ ਨਹੀਂ। ਤੇ ਜਦ ਵਿਆਹ ਵੀ ਹੋਇਆ ਉਦੋਂ ਦੀ ਵੀ ਮੈਂ ਕਦੀ ਖਾਧੀ ਨਹੀਂ, ਪਹਿਲਾਂ ਵੀ ਨਹੀਂ ਅਸੀਂ ਕਦੀ ਬਣਾਈ ਹੈਗੀ। ਇਹਦਾ ਸਾਗ ਇੱਕ ਵਾਰ ਖਾਧਾ ਸੀ, ਉਹ ਬਹੁਤ ਵਧੀਆ ਬਣਦਾ ਆ ਸਾਗ ਬੰਦ ਗੋਭੀ ਦਾ। ਤੇ ਬਸ ਹੁਣ ਕੱਟ ਲਵਾਂ ਤੇ ਹਜੇ ਪਿਆਜ਼ ਪੂਜ ਕੱਟਣੇ ਆ। ਤੇ ਮੈਂ ਕਿਹਾ ਸਬਜ਼ੀ ਕੱਟ ਕੇ ਧੋ ਕੇ ਰੱਖ ਲਈਏ। ਸਮਰ ਕਦੀ ਬਾਹਰ ਜਾਈ ਜਾਂਦਾ, ਕਦੀ ਅੰਦਰ ਆਈ ਜਾਂਦਾ, ਆ ਗਿਆ।
ਆ ਜਾ, ਜੱਫੀ ਪਾ ਲਾ, ਆ ਜਾ ਜੱਫੀ ਓਏ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਆ 8:30 ਤੇ ਰੋਟੀ ਪਾਣੀ ਆਪਣਾ ਬਣ ਗਿਆ ਸੀ। ਲਾਈਟ ਚਲ ਗਈ ਸੀਗੀ, ਮੈਂ ਵੀਡੀਓ ਨਹੀਂ ਬਣਾਈ। ਤੇ ਇੱਧਰ ਆਪਣੀ ਸਬਜ਼ੀ ਵੀ ਬਣ ਗਈ ਸੀ ਤੇ ਥੋੜ੍ਹੇ ਜਿਹੇ ਆਲੂ ਪਾਏ ਆ। ਤੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ ਬਸ। ਖਲਾਰਾ ਵੀ ਬਹੁਤ ਜ਼ਿਆਦਾ ਪਿਆ ਆ ਤੇ ਇਹਦੇ ਵਿੱਚ ਟਮਾਟਰ ਆਏ ਤੇ ਹੁਣ ਫਰਿੱਜ 'ਚ ਰੱਖਾਂਗੇ। ਆਹ ਲਿਫਾਫਾ ਖਾਲੀ ਆ ਤੇ ਇਹਦੇ ਵਿੱਚ ਆਪਾਂ ਰੋਟੀ ਰੱਖਣੀ ਆ। ਤੇ ਆਹ ਭਾਂਡੇ ਚਾਚੀ ਕੇ ਦੇਣ ਵਾਲਾ ਵਾਲਾ ਤੇ ਉਹ ਤਾਂ ਸਾਡੇ ਹੀ ਆ, ਇਹ ਰੱਖਾਂਗੇ। ਤਾਂ ਬਾਕੀ ਸੂਟ ਆਪਣੇ ਸਾਰੇ ਸੀ ਹੋ ਗਏ। ਅੱਜ ਮੈਂ ਹੁਣ ਵਿਹਲੀ ਹੋ ਗਈ ਹਾਂ, ਹਜੇ ਕੋਈ ਸੂਟ ਨਹੀਂ ਹੈਗਾ ਸੀਣ ਵਾਲਾ। ਤੇ ਇੱਕ ਦੋ ਹੋਰ ਕਹਿੰਦੇ ਸੀ ਕਿ ਆ ਉੱਧਰ ਦੀਦੀ ਹੁਣ ਦੇ ਕੇ ਜਾਣੇ ਆ, ਤੇ ਦੇਖੋ ਉਹ ਕਦੋਂ ਦਿੰਦੇ ਆ। ਤੇ ਬਾਕੀ ਹੁਣ ਸਬਜ਼ੀ ਗਰਮ ਕਰਦੀ ਪਈ ਸੀਗੀ, ਦੇਖੋ ਪਤਾ ਨਹੀਂ ਹੁਣ ਕਿੱਦਾਂ ਦੀ ਬਣੀ ਹੋਣੀ ਆ, ਕਿੱਦਾਂ ਦੀ ਨਹੀਂ। ਹਾਂਜੀ ਜੀ, ਟਾਈਮ ਹੋ ਗਿਆ ਆ 9:15 ਤੇ ਆਪਾਂ ਗੈਸ ਵਗੈਰਾ ਸਾਰਾ ਕੁਛ ਐਨ ਸਾਫ਼ ਕਰ ਦਿੱਤਾ ਆ ਤੇ ਭਾਂਡੇ ਵੀ ਧੋਤੇ ਆ। ਬਸ ਨਾ ਉਹ ਰਹਿੰਦੀ ਆ ਬਾਟੀ ਘੇ ਵਾਲੀ, ਇਹਨੂੰ ਹੁਣ ਸਵੇਰ ਨੂੰ ਮਾਂਜੂੰਗੀ। ਤੇ ਇੱਥੇ ਮੈਂ ਲੱਗੀ ਸੀਗੀ ਪਾਣੀ ਗਰਮ ਕਰਨ, ਦਵਾਈ ਖਾਣੀ ਆ। ਸਮਰ ਦੇ ਪਾਪਾ ਵੀ ਕਹਿੰਦੇ ਗਰਮ ਪਾਣੀ ਨਾਲ ਮੈਂ ਵੀ ਖਾਣੀ, ਉਹਨਾਂ ਦੇ ਵੀ ਉਹਨੇ ਨਾ ਠੰਡੇ ਠੁੰਡੇ ਪੀ ਲਏ, ਇਹਨਾਂ ਦਾ ਵੀ ਗਲਾ ਜਿਹਾ ਹੋ ਗਿਆ। ਮੇਰਾ ਤਾਂ ਬਹੁਤ ਦਿਨਾਂ ਦਾ ਸੀਗਾ, ਹਜੇ ਵੀ ਬਹੁਤ ਜ਼ਿਆਦਾ ਆ ਖੰਘ। ਤੇ ਮੈਂ ਪਾਣੀ ਗਰਮ ਕਰਕੇ ਲੈ ਜਾਵਾਂ ਤਾਂ ਫਿਰ ਦਵਾਈ ਖਾਣੀ ਆ। ਤੇ ਹਾਂਜੀ, ਆਹ ਮੈਂ ਸੂਟ ਤਿਆਰ ਕੀਤੇ ਸੀਗੇ, ਇਹਦੇ ਉੱਤੇ ਆਪਾਂ ਨਾ ਪਲੇਨ ਪਾਈਪਿੰਗ ਨਹੀਂ ਲਗਾਈ ਹੈਗੀ, ਆਹ ਵਾਲੀ ਪਾਈਪਿੰਗ ਲਗਾਈ ਆ ਗੁੰਮ। ਤੇ ਇਹਦੇ 'ਤੇ ਵੀ, ਇਹਦੇ 'ਤੇ ਬਹੁਤ ਜ਼ਿਆਦਾ ਉੱਠਿਆ ਜਿਹਾ ਕਲਰ ਬਹੁਤ ਸੋਹਣਾ ਲੱਗਦਾ ਪਿਆ ਆ। ਤੇ ਇੱਥੇ ਆਪਾਂ ਗਲਿਆਂ 'ਤੇ ਵੀ ਇਹਦੇ ਵੀ ਆ ਸਲਵਾਰ ਤੇ ਆਹ ਤਹਿਆਂ ਵੀ ਇਹਨਾਂ ਦੀਆਂ ਤਹਿਆਂ ਪ੍ਰੈਸ ਕਰਨ ਵਾਲੇ ਆ, ਹਜੇ ਪ੍ਰੈਸ ਨਹੀਂ ਕੀਤੇ ਹੈਗੇ। ਤੇ ਆਹ ਬੈਕ ਗਲਾ ਆ, ਬੈਕ 'ਤੇ ਵੀ ਲਗਾਈ ਆ ਤੇ ਫਰੰਟ 'ਤੇ ਵੀ ਲਗਾਈ ਆ। ਇੱਦਾਂ ਆਪਾਂ ਲਗਾਈ ਆ ਇਹ ਗਲਿਆਂ 'ਤੇ ਤੇ ਬਾਹਾਂ 'ਤੇ, ਸਾਰੇ ਸੂਟ 'ਤੇ ਜਾਣੀ ਕਿ ਨਾ ਇਹ ਆਪਾਂ ਪਾਈਪਿੰਗ ਲਗਾਈ ਆ ਇੱਦਾਂ। ਤੇ ਇਹਦੇ 'ਤੇ ਵੀ ਇਹ ਹੈ ਨਾ ਅਜੇ ਪ੍ਰੈਸ ਕਰਨੇ ਵਾਲੇ ਆ, ਪ੍ਰੈਸ ਨਹੀਂ ਕੀਤੇ ਹੈਗੇ। ਮੈਂ ਇੱਦਾਂ ਹੀ ਅੱਜ ਬਸ ਤਿਆਰ ਕਰਕੇ ਤਾਂ ਰੱਖ ਦਿੱਤੇ ਸੀਗੇ। ਆਹ ਨਾ ਬਚਦੀ ਸੀ ਲੈਸ ਪਿੱਛੇ, ਉਹ ਮੈਂ ਇੱਦਾਂ ਫਿਰ ਲਗਾਤੀ ਬਾਹਰ 'ਚ ਹੀ। ਇਹ ਪੂਰਾ ਪੂਰਾ ਸੀ ਇਹਦੇ 'ਤੇ, ਮੈਂ ਕਿਹਾ ਚੱਲ ਪਿਛਲੇ 'ਤੇ ਵੀ ਲਗਾਈ ਦਿੰਦੀ ਹਾਂ।
ਇੱਦਾਂ ਲਗਾਤੀ ਸੀ। ਉਹਦੇ 'ਤੇ ਤਾਂ ਆਪਾਂ ਗੋਮੀ ਲਗਾਈ ਹੈ ਤੇ ਉਹਦੇ 'ਤੇ ਬੁਕਰਮ ਵਾਲਾ ਗਲਾ ਪਾਇਆ ਸੀਗਾ, ਇਸ ਕਰਕੇ ਫਿਰ ਆਪਾਂ ਗੋਮੀ ਲਗਾਤੀ। ਇਹ 'ਤੇ ਮੈਂ ਪਹਿਲਾਂ ਲਾਈ ਨਹੀਂ, ਫਿਰ ਉਹ ਬਚ ਗਿਆ ਟੋਟਾ ਤੇ ਫਿਰ ਮੈਂ ਲਗਾਈ ਦਿੱਤੀ। ਤੇ ਇੱਦਾਂ ਆਹ ਇਹਦਾ ਦੁਪੱਟਾ ਆ ਤੇ ਆ ਇਹਦੀ ਸਲਵਾਰ ਆ ਤੇ ਇਹਦੇ ਨਾਲ ਇਹ ਆਲ ਓਵਰ ਸੂਟ ਆ ਵਾਲਾ। ਤੇ ਹਾਂਜੀ, ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨ।